ਪਹਿਲੇ ਦਾ?
ਹਾਂਜੀ, ਪਹਿਲਾ ਚਾਹੇ ਦੂਜਾ ਤੁਹਾਡਾ ਹੈ ਨਾ। ਤੇ ਅੰਦਰ
ਇਹ ਬਾਈ ਘੁੰਮ ਕੇ ਸਵਾਲ ਆਨਸਰ ਨਾ ਕਰੋ, ਮਤਲਬ ਮੈਂ ਡੀਪਲੀ ਜਾਣਨਾ ਚਾਹੁੰਦਾ। ਚਲੋ ਪਹਿਲਾ ਪਿਆਰ ਤਾਂ ਸਭ ਨੂੰ ਯਾਦ ਹੁੰਦਾ, ਪਰ ਕਈ ਵਾਰ ਉਹ ਮੁਕੰਮਲ ਨਹੀਂ ਹੋ ਪਾਉਂਦਾ, ਫਿਰ ਦੂਜਾ ਇਨਸਾਨ ਜ਼ਿੰਦਗੀ 'ਚ ਆ ਜਾਂਦਾ ਜਾਂ ਫਿਰ ਉਹ ਵੀ ਨਹੀਂ ਹੋ ਪਾਉਂਦਾ, ਫਿਰ ਤੀਜਾ ਆ ਜਾਂਦਾ।
ਜੀ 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 ਜੀ।
ਚਲੋ ਉਹ ਤਾਂ ਪਲੇ ਬॉय ਹੋ ਗਏ ਨਾ ਜਿਹੜੇ ਚੌਥੇ ਦਿਨ ਹੀ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਸੱਚੀ 'ਚ ਮੁਹੱਬਤ ਕਰਦੇ ਨੇ।
ਉਹ ਅੰਦਰ ਚੀਜ਼ ਰਹਿੰਦੀ ਤਾਂ ਤੁਹਾਡੇ ਹੈਗੀ ਆ ਮੇਰੇ ਹਿਸਾਬ ਨਾਲ, ਹੈ ਨਾ।
ਹੂੰ, ਉਹ ਬਿਲਕੁਲ ਰਹਿੰਦੀ ਹੈ।
ਹਾਂ, ਉਹ ਲਈ ਤੁਸੀਂ ਇਮਾਨਦਾਰੀ ਤਾਂ ਤੁਹਾਡੇ ਅੰਦਰ ਰਹਿੰਦੀ ਆ, ਉਹ ਠੀਕ ਆ। ਸਾਥ ਤੁਹਾਡਾ ਨਹੀਂ ਹੋਇਆ, ਨਾ ਹੋਇਆ, ਉਹਦਾ ਕੀ ਕਾ- ਕੋਈ ਕਾਰਨ ਹੋਗਾ, ਉਹ ਅਲੱਗ ਚੀਜ਼ ਆ। ਬਟ ਤੁਸੀਂ ਜਿਹੜਾ ਉਹ ਮਹਿਸੂਸ ਕਰਦੇ ਆ, ਉਹ ਉਹ ਤੁਹਾਡੀ ਘੱਟੋ ਘੱਟ ਉਹ ਇਮਾਨਦਾਰ ਪਹੁੰਚ ਰੱਖੋ ਤੁਸੀਂ, ਹਾਂ ਵੀ ਨਹੀਂ ਯਾਰ ਉਹ ਕਦੇ ਸੀ ਆਪਣੇ ਨਾਲ ਜਾਂ ਹੁਣ ਠੀਕ ਹੈ ਨਹੀਂ।
ਹੂੰ ਅੱਜ ਕੱਲ੍ਹ ਸ਼ਾਰਟ ਟਰਮ ਨਹੀਂ ਹੋ ਗਏ ਬਈ ਪਿਆਰ ਤੁਹਾਡੇ ਹਿਸਾਬ ਨਾਲ? ਪਹਿਲਾਂ ਸੁਣਦੇ ਸੀ ਅਸੀਂ ਬਾਰਾਂ ਸਾਲ ਮੱਝੀਆਂ ਚਰਾਤੀਆਂ, ਉਹ ਕੁਛ, ਅੱਜ ਕੱਲ੍ਹ ਤਾਂ ਬਾਰਾਂ ਦਿਨ ਨਹੀਂ ਟੱਪਦੇ।
<laughs> ਉਹ ਉਹ ਸਮੇਂ ਸਰ, ਉਹ ਸਮਾਂ ਹੀ ਆ, ਹੁਣ ਉਹ ਸੈਂਕੜੇ ਹਜ਼ਾਰਾਂ ਸਾਲਾਂ ਦੀ ਪੁਰਾਣੀ ਗੱਲ ਹੋ ਗਈ ਨਾ ਜੀ, ਵੀ ਉਦੋਂ ਹਾਲਾਤ, ਉਦੋਂ ਸਮਾਂ ਇਦਾਂ ਦਾ ਸੀਗਾ, ਹਨਾ ਜੀ। ਹੁਣ ਉਹ ਸਾਰਾ ਫਾਸਟ ਆ ਗਿਆ, ਫਾਸਟ ਫੂਡ ਆ ਗਿਆ, ਫਾਸਟ ਡਿਲੀਵਰੀ ਆ ਗਈ, ਸਾਰਾ ਕੁਝ ਹੋ ਗਿਆ, ਤੇ ਉਸ ਪਿਆਰ ਵੀ ਤੇਜ਼ ਹੋ ਗਿਆ ਉਹਨਾਂ, ਹਨਾ।
ਹਾਂ।